ਮੈਂ ਹਾਂ ਸੈਫ ਚੀਮਾ ਤੇ Punjabi Vichar ਨਾਲ ਹਾਜ਼ਰ ਹਾਂ। ਅੱਜ ਅੱਜ ਦਾ ਜਿਹੜਾ ਪੋਡਕਾਸਟ ਹੈ, ਅੱਜ ਦਾ ਜਿਹੜਾ ਵੀਲੌਗ ਹੈ, ਇੱਕ ਬੜੀ ਹੀ ਮੰਨੀ ਤਰੰਨੀ ਹਸਤੀ ਅਨਵਰ ਗੋਂਦਲ ਸਾਹਿਬ ਪੰਜਾਬੀ ਦੇ ਸੇਵਕ ਨੇ ਤੇ ਪੰਜਾਬੀ ਤੇ ਬੜੀ ਗਹਿਰੀ ਨਜ਼ਰ ਰੱਖਦੇ ਨੇ ਤੇ ਪੰਜਾਬ ਤੇ ਪੰਜਾਬੀਅਤ ਵਾਸਤੇ ਜਨਾਬ ਦਾ ਕੰਮ ਬੜਾ ਹੀ ਮੰਨਿਆ ਤਰੰਨਿਆ। ਤੇ ਅਸੀਂ ਇਹਨਾਂ ਦੇ ਧੰਨਵਾਗੀ ਹਾਂ ਕਿ ਇਹ ਅੱਜ ਸਾਡੇ ਕੋਲ ਇਹਨਾਂ ਨੇ ਟਾਈਮ ਦਿੱਤਾ ਹੈ। Punjabi Vichar ਦੇ ਸੈੱਟ ਤੇ ਆਏ ਨੇ, ਬੜੀ ਮਿਹਰਬਾਨੀ ਇਹਨਾਂ ਦੀ, ਧੰਨਵਾਦ ਇਹਨਾਂ ਦਾ। ਤੇ ਅੱਜ ਮੈਂ ਇਹਨਾਂ ਨਾਲ ਪਹਿਲਾ ਹੀ ਸਵਾਲ ਜਿਹੜਾ ਗੋਂਦਲ ਸਾਹਿਬ ਨਾਲ ਮੈਂ ਪਾਣਾ ਹੈ, ਉਹ ਇਹ ਵੇ ਕਿ ਆਪਾਂ ਪੰਜਾਬੀ ਤਾਰੀਖ ਤੇ ਗੱਲ ਕਰਨੇ ਆ, ਆਪਾਂ ਪੰਜਾਬੀ ਹੀਰੋਜ਼ ਦੀ ਗੱਲ ਕਰਨੇ ਆ, ਆਪਾਂ ਰਾਏ ਅਹਿਮਦ ਖਾਂ ਖਰਲ, ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲਵਾ, ਇਹਨਾਂ ਸਾਰਿਆਂ ਦੀਆਂ ਗੱਲਾਂ ਕਰਨੇ ਆ ਤੇ ਨਾਲ ਆਪਾਂ ਪੰਜਾਬੀ ਪਿਛੋਕੜ ਨੂੰ ਫੋਲਨੇ ਆ ਤੇ ਅਸੀਂ ਆਨੇ ਆ ਜੀ ਪੰਜਾਬੀ ਬੜੇ ਸ਼ੇਰ ਤੇ ਪੰਜਾਬੀ ਤਗੜੇ ਤੇ ਮੈਂ ਪੰਜਾਬ ਤੇ ਪੰਜਾਬੀ ਆ ਗਏ ਓਏ। ਲੇਕਿਨ ਸਾਡੇ ਲਹਿੰਦੇ ਵੱਲ ਦੀ ਸੂਰਤ ਹਾਲ ਇਹ ਵੇ ਕਿ ਇਹਨਾਂ ਚੀਜ਼ਾਂ ਨਾਲ ਨੌਜਵਾਨ ਜਿਹੜੀ ਨੇ ਉਹ ਜਾਂ ਨਵੀਂ ਪੀੜ੍ਹੀ ਜ਼ਬਾਨ ਨਾਲ ਨਹੀਂ ਜੁੜੇਗੀ। ਮੇਰਾ ਜ਼ਾਤੀ ਖਿਆਲ ਇਹ ਵੇ, ਜਿੰਨਾ ਚਿਰ ਅਸੀਂ ਪੰਜਾਬੀ ਨੂੰ ਰੋਜ਼ਗਾਰ ਨਾਲ ਨਹੀਂ ਜੋੜਦੇ, ਪੰਜਾਬੀ ਜ਼ਬਾਨ ਬੱਚੇ ਅੱਜ ਦੇ ਤਾਂ ਪੜ੍ਹਨਗੇ ਜੇ ਉਹਨਾਂ ਨੂੰ ਇਹਦੇ ਵਿੱਚ ਰੋਜ਼ੀ ਤੇ ਉਹਨਾਂ ਦੀ ਇਕੋਨਮੀ ਤੇ ਪੇਟ ਸਭ ਤੋਂ ਪਹਿਲਾ ਮਜ਼ਹਬ ਹੁੰਦਾ ਹੈ ਕਿ ਜੀ ਸਭ ਤੋਂ ਪਹਿਲਾਂ ਜਿਹੜੀ ਨਾ ਗੱਲ ਔਰ ਪੇਟ ਦੀ ਹੁੰਦੀ ਹੈ। ਜਿੰਨਾ ਚਿਰ ਉਹਦੇ ਨਾਲ ਨਹੀਂ ਜੋੜਾਂਗੇ, ਸਾਇੰਸ ਟੈਕਨੋਲੋਜੀ ਦੀ ਗੱਲ ਨਹੀਂ ਕਰਾਂਗੇ, ਲਿਟਰੇਚਰ ਨਹੀਂ ਪਾਵਾਂਗੇ, ਇਹ ਗੱਲ ਕਿਵੇਂ ਹੋਏਗੀ? ਮੈਂ ਹੁਣ ਇਹੀ ਮੇਰਾ ਸਵਾਲ ਹੈ ਤੇ ਭਰਵੀਂ ਰੋਸ਼ਨੀ ਪਾਓ, ਮਜ਼ੀਦ ਮੇਰਾ ਕੋਈ ਸਵਾਲ ਨਹੀਂ ਗੋਂਦਲ ਸਾਹਿਬ।
ਜੀ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅ, ਅਸਲਾਮ ਅਲੈਕੁਮ ਸਾਰੇ ਸੱਜਣਾ ਬੇਲੀਆਂ ਨੂੰ।
ਗੋਂਦਲ ਸਾਹਿਬ, ਜ਼ਰਾ ਥੋੜਾ ਉੱਚੀ ਬੋਲਣਾ ਜੀ।
ਹਾਂਜੀ ਜੀ ਚੀਮਾ ਸਾਹਿਬ, ਗੱਲ ਇਹ ਵੇ, ਜਿਹੜਾ ਨਿਜ਼ਾਮ ਤਾਲੀਮ ਹੈ ਨਾ, ਜਿਹੜੀ ਅਕਵਾਮ ਨੇ ਤਰੱਕੀ ਕੀਤੀ ਹੈ, ਮਸਲਨ ਚਾਈਨਾ ਦੀ ਤੁਸੀਂ ਮਿਸਾਲ ਲੈ ਲਓ, ਜਾਪਾਨ ਦੀ ਲੈ ਲਓ, ਹੋਰ ਵੀ ਬਹੁਤ ਜ਼ਿਆਦਾ ਅਕਵਾਮ ਨੇ ਜਿਨ੍ਹਾਂ ਨੇ ਆਪਣੀ ਮਾਦਰੀ ਜ਼ਬਾਨਾਂ ਵਿੱਚ ਸਾਇੰਸ ਤੇ ਟੈਕਨੋਲੋਜੀ ਨੂੰ ਮੁੰਤਕਿਲ ਕੀਤਾ ਤੇ ਉਹ ਬਹੁਤ ਜ਼ਿਆਦਾ ਮਕਾਮ ਤੇ ਪਹੁੰਚ ਗਏ ਨੇ।
ਜੀ, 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 ਠੀਕ।
ਉਹਨਾਂ ਦਾ ਮਿਆਰ ਜ਼ਿੰਦਗੀ ਵੀ ਵਧਿਆ।
ਹੂੰ
ਜਦੋਂ ਕਿ ਬਾਅਜ਼ ਐਸੀਆਂ ਅਕਵਾਮ ਨੇ ਜਿਨ੍ਹਾਂ ਓਬੜ ਬੋਲੀਆਂ ਵਿੱਚ ਸਾਇੰਸ ਨੂੰ ਰੱਖਿਆ, ਜਿਸ ਦੀ ਵਜ੍ਹਾ ਤੋਂ ਸਟੂਡੈਂਟ ਜਿਹੜਾ ਉਹਦੀ ਅੱਧੀ ਉਮਰ ਤੇ ਗੁਜ਼ਰ ਜਾਂਦੀ ਉਸ ਜ਼ੁਬਾਨ ਨੂੰ ਸਿੱਖਣ 'ਚ।
ਹੂੰ ਹੂੰ
ਉਸ ਤੋਂ ਬਾਅਦ ਫਿਰ ਸਾਫ਼ ਜ਼ਾਹਿਰ ਹੈ ਬੜੀ ਦੇਰ ਹੋ ਚੁੱਕੀ ਹੁੰਦੀ ਹੈ।
ਸਹੀ।
ਉਹ ਲਿਹਾਜ਼ਾ ਉਹ ਸਾਇੰਸੀ ਤਾਲੀਮ ਜਿਹੜੀ ਉਹ ਹਾਸਲ ਕਰਨ 'ਚ ਬਾਜ਼ ਔਕਾਤ ਉਹ ਸਟੂਡੈਂਟ ਜਿਹੜਾ ਉਹ ਕਾਮਯਾਬ ਵੀ ਨਹੀਂ ਹੋ ਸਕਦਾ।
ਹੂੰ
ਇਸ ਵਾਸਤੇ ਸਾਇੰਸੀ ਤਾਲੀਮ ਜਿਹੜੀ ਹੈ, ਇਹ ਸਾਡੇ ਮੁਲਕ ਦੀਆਂ ਜਿਹੜੀਆਂ ਅਮ, ਆਪਣੀਆਂ ਜ਼ਾਤੀ ਜ਼ਬਾਨਾਂ ਨੇ, ਜਿਨ੍ਹਾਂ ਵਿੱਚ ਅਲਹਮਦੁਲਿਲਾ ਪੰਜਾਬੀ ਪਾਕਿਸਤਾਨ ਦੀ ਸਭ ਤੋਂ ਵੱਡੀ ਜ਼ਬਾਨ ਹੈ, ਉਰਦੂ ਤੋਂ ਜ਼ਿਆਦਾ ਆਬਾਦੀ ਰੱਖਦੀ, ਜਿਹਨਾਂ ਦੀ ਮਾਦਰੀ ਜ਼ਬਾਨ ਹੈ।
ਜੀ। ਜੀ ਜੀ, ਜੀ ਜੀ।
ਜੇ ਸਾਇੰਸ ਤੇ ਟੈਕਨੋਲੋਜੀ ਨੂੰ ਪੰਜਾਬੀ ਵਿੱਚ ਵੀ ਮੁੰਤਕਲ ਕਰ ਲਿਆ ਜਾਏ, ਪੰਜਾਬੀ ਮਜ਼ਮੂਨ ਨੂੰ ਯਾਨੀ ਕਿ ਪਾਕਿਸਤਾਨ ਦਾ, ਯਾਨੀ ਪੰਜਾਬ ਦਾ, ਯਾਨੀ ਪਾਕਿਸਤਾਨੀ ਪੰਜਾਬ ਦਾ ਉਹ ਲਾਜ਼ਮੀ ਮਜ਼ਮੂਨ ਕਰਕੇ ਪੜ੍ਹਾਇਆ ਜਾਏ, ਉਹدے ਵਿੱਚ ਸਾਇੰਸ ਤੇ ਟੈਕਨਾਲੋਜੀ ਨੂੰ ਮੁੰਤਕਿਲ ਕੀਤਾ ਜਾਏ ਤੇ ਯਕੀਨਨ ਬਿਹਤਰ ਨਤੀਜੇ ਮਿਲਣਗੇ ਇਨਸ਼ਾਅੱਲਾ।
ਸਹੀ।
ਹਾਂਜੀ, ਜਿਹਦੇ ਨਤੀਜੇ ਵਿੱਚ ਸਾਡਾ ਮੁਲਕ ਵੀ ਤਰੱਕੀ ਕਰੇਗਾ, ਪੰਜਾਬ ਤਰੱਕੀ ਕਰੇਗਾ।
ਨਹੀਂ, ਹੁਣ ਮੈਂ ਜਿਹੜਾ ਤੁਹਾਨੂੰ ਸਵਾਲ ਇਹ ਕੀਤਾ ਸੀ ਕਿ ਬਈ ਅਸੀਂ ਵੇਖਿਆ ਜਿੰਨੇ ਵੀ ਸਾਡੀਆਂ ਤਹਿਰੀਕਾਂ ਚੱਲਣ ਡਈਆਂ ਨੇ ਪੰਜਾਬੀ ਨੂੰ ਅੱਗੇ ਵਧਾਉਣ ਵਾਸਤੇ, ਉਹ ਸਾਰੇ ਬੇਲੀ ਪੰਜਾਬੀ ਤਾਰੀਖ ਦੇ ਗੱਲ ਕਰਦੇ ਹੁੰਦੇ ਨੇ ਜਾਂ ਇਹ ਕਰਦੇ ਹੁੰਦੇ ਨੇ ਅਸੀਂ ਫਲਾਂ ਕਾਨਫਰੰਸ ਕਰਾ ਲਈ, ਫਲਾਂ ਕਰਾ ਲਿਆ। ਇਹਦਾ ਮੇਰਾ ਖਿਆਲ ਹੈ ਯਾਨੀ ਓਨਾ ਇੰਪੈਕਟ ਨਹੀਂ ਪੈਂਦਾ, ਓਨਾ ਅਸਰ ਨਹੀਂ ਪੈਂਦਾ।
ਬਿਲਕੁਲ।
ਮੈਂ ਇਹ ਗੱਲ ਕੀਤੀ ਸੀ ਵੀ ਕਿ ਹੁਣ ਮਾਜ਼ੀ ਨੂੰ ਲੈ ਕੇ ਬੈਠੇ ਰਹੀਏ, ਫਿਊਚਰ ਦੀ ਗੱਲ ਕਰੀਏ।
ਬਿਲਕੁਲ।
ਅਜ ਦੁਨੀਆ ਕਿੱਥੇ ਪਹੁੰਚ ਗਈ ਹੈ, ਤੇ ਫਿਰ ਸਾਡੇ ਤੇ ਇਹ ਇਤਰਾਜ਼ ਸਹੀ ਹੁੰਦਾ ਨਾ ਕਿ ਤੁਸੀਂ ਪੰਜਾਬੀ 'ਚ ਕਿੰਨੀ ਕੁ ਤਰੱਕੀ ਕਰ ਲੋਗੇ, ਤੁਹਾਡਾ ਕੋਈ ਮ- ਜਿਹੜਾ ਸੋਸ਼ਲ ਮੀਡੀਆ ਐਪ ਪੰਜਾਬੀ 'ਚ ਕੋਈ ਨਹੀਂ, ਕੋਈ ਰਿਸਰਚ ਸਰਚ ਇੰਜਨ ਜਿਹੜਾ ਪੰਜਾਬੀ 'ਚ ਕੋਈ ਨਹੀਂ, ਟੈਕਨੋਲੋਜੀ, ਇਨਫੋਰਮੇਸ਼ਨ ਟੈਕਨੋਲੋਜੀ, ਸਾਇੰਸ।
ਜੀ, ਬਿਲਕੁਲ।
ਇਹ ਗੱਲ ਸਹੀ ਹੈ ਨਾ? ਫਿਰ ਸਾਨੂੰ ਇਸ ਇਸ ਵਾਸਤੇ ਸਾਡੇ ਜਿਹੜੇ ਪੰਜਾਬੀ ਸੇਵਕ ਨੇ ਉਹਨਾਂ ਨੂੰ ਤੇ ਰਿਆਸਤ ਨੂੰ ਸੋਚਣਾ ਚਾਹੀਦਾ ਨਾ ਇਸ ਬਾਰੇ।
ਬਿਲਕੁਲ ਜੀ ਜੀ ਕਿਸੇ ਵੀ ਗੱਲ ਦਾ ਨਾਲ ਥੋੜਾ ਜਿਹਾ ਪਿਛੋਕੜ ਵੱਲ ਵੀ ਝਾਂਕਣਾ ਪੈਂਦਾ ਹੈ।
ਜੀ।
ਮੈਂ ਇਹ ਗੱਲ ਕਰਨਾ ਚਾਹੁੰਦਾ ਕਿ ਅੰਗਰੇਜ਼ ਦੌਰ ਤੋਂ ਪਹਿਲਾਂ ਪੰਜਾਬੀ ਨੂੰ ਬੜਾ ਅਹਿਮ ਮਕਾਮ ਸੀ ਪੰਜਾਬ ਦੇ ਵਿੱਚ ਹਾਸਲ ਸੀ।
ਬਿਲਕੁਲ ਸਹੀ ਆਂਹਦੇ ਪਏ ਹੋ।
ਹਾਂਜੀ, ਪੰਜਾਬੀ ਇੱਕ ਦਲੇਰ, ਬਹਾਦਰ ਤੇ ਗੈਰਤਮੰਦ ਕੌਮ ਸੀ। ਅੰਗਰੇਜ਼ਾਂ ਨੇ ਸਭ ਤੋਂ ਆਖਰ ਵਿੱਚ ਪੂਰੇ ਹਿੰਦੁਸਤਾਨ, ਜਿਹੜਾ ਸਾਬਕਾ ਮੁਤੱਹਦਾ ਹਿੰਦੁਸਤਾਨ ਸੀ ਨਾ, ਉਹਦੇ ਵਿੱਚ ਸਭ ਤੋਂ ਆਖਰ ਤੇ ਪੰਜਾਬ ਤੇ ਕਾਬਜ਼ ਹੋਏ ਸਨ ਤੇ ਬੜੀ ਮਜ਼ਾਹਮਤ ਦੇ ਨਾਲ, ਬੜੀ ਮੁਸ਼ਕਲ ਦੇ ਨਾਲ ਉਹਨਾਂ ਕਬਜ਼ਾ ਕੀਤਾ ਸੀ ਪੰਜਾਬ ਤੇ। ਉਹਨਾਂ ਨੂੰ ਪੰਜਾਬੀਆਂ ਤੋਂ ਖਤਰਾ ਸੀ। ਉਹਨਾਂ ਸੋਚਿਆ, ਅੰਗਰੇਜ਼ ਨੂੰ ਪੰਜਾਬੀਆਂ ਤੋਂ ਖਤਰਾ ਸੀ, ਉਹਨਾਂ ਫਿਰ ਇਹਨਾਂ ਦਾ ਨਿਜ਼ਾਮੇ ਤਲੀਮ ਵਿੱਚੋਂ ਇਹਨਾਂ ਦੀ ਜ਼ੁਬਾਨ ਕੱਢੀ।
ਜ਼ਬਾਨ ਕੱਢੀ, ਕਾਇਦੇ ਵਾਪਸ ਲੈ ਲਏ।
ਹਾਂਜੀ, ਜੇਕਰ ਜ਼ੁਬਾਨ ਨਿਕਲ ਜੇ ਤੇ ਸ਼ਨਾਖਤ ਖਤਮ ਹੋ ਜਾਂਦੀ ਕਿਸੇ ਵੀ ਕੌਮ ਦੀ।
ਬਿਲਕੁਲ ਐਵੇਂ।
ਹਾਂਜੀ, ਉਹ ਇੱਕ ਸਾਜ਼ਿਸ਼ ਦੇ ਜ਼ਰੀਏ ਉਹਨਾਂ ਪੰਜਾਬੀ ਨੂੰ ਨਿਸਾਬ ਦੇ ਵਿੱਚੋਂ ਕੱਢ ਦਿੱਤਾ।
ਅੱਛਾ, ਉਦੋਂ ਤਾਂ ਤੁਹਾਨੂੰ ਪਤਾ ਹੈ ਕਿ ਲਿਟਰੇਸੀ ਰੇਟ ਮੇਰਾ ਖਿਆਲ ਨੱਬੇ ਪਰਸੈਂਟ ਤੱਕ ਹੁੰਦਾ ਸੀ ਪਾਕ ਪੰਜਾਬ ਦਾ ਲਿਟਰੇਸੀ ਰੇਟ ਬਹੁਤ ਚੰਗਾ ਸੀ।
ਬਿਲਕੁਲ। ਜੀ, ਜੀ, ਬਿਲਕੁਲ। ਹਾਂਜੀ, ਪੰਜਾਬ ਪੂਰੇ ਉਸ ਟਾਈਮ ਦੇ ਪੂਰੇ ਹਿੰਦੁਸਤਾਨ ਦੀ ਖੁਸ਼ਹਾਲ ਤਰੀਨ ਰਿਆਸਤ ਸੀ ਜੀ, ਅੰਗਰੇਜ਼ਾਂ ਦੇ ਕਬਜ਼ੇ ਤੋਂ ਪਹਿਲਾਂ। ਮਹਾਰਾਜਾ ਰਣਜੀਤ ਸਿੰਘ ਦਾ ਦੌਰ ਸੀ, ਜਿਹੜਾ ਬੜਾ ਮਕਸਦ ਹੈ ਵੀ ਅ, ਪੰਜਾਬ, ਮੁਤਹਿਦਾ ਪੰਜਾਬ ਦਾ ਬੜਾ ਅੱਛਾ ਹਾਕਮ ਸੀ ਔਰ ਅਵਾਮ ਦੇ ਨਾਲ ਉਹਦਾ ਬੜਾ ਅੱਛਾ ਤਾਲੁਕ ਸੀ।
ਖੁਸ਼ਹਾਲੀ ਦਾ ਦੌਰ ਸੀ।
ਖੁਸ਼ਹਾਲੀ ਦਾ ਦੌਰ ਸੀ ਤੇ ਪੰਜਾਬ ਨੂੰ ਉਹਨੇ ਬਹੁਤ ਜ਼ਿਆਦਾ ਤੱਕ ਵਧਾਇਆ ਫੁਲਾਇਆ ਸੀ, ਬੜੀ ਦੂਰ ਤੱਕ ਮਤਲਬ ਪੰਜਾਬ ਦੀ ਰਿਆਸਤ
ਇਹਦਾ ਮਤਲਬ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਨਿਜ਼ਾਮੇ ਤਾਲੀਮ 'ਚ ਖਰਾਬੀ ਹੈ, ਜਦੋਂ ਤੱਕ ਅੰਗਰੇਜ਼ ਨੇ ਪ- ਪੰਜਾਬ ਤੇ ਕਬਜ਼ਾ ਨਹੀਂ ਸੀ ਕੀਤਾ ਤੇ ਜਿਹੜੀ ਮਾਦਰੀ ਜ਼ਬਾਨ ਪੰਜਾਬੀ ਨਿਜ਼ਾਮੇ ਤਾਲੀਮ 'ਚ, ਦਫ਼ਤਰਾਂ 'ਚ, ਹਰ ਪਾਸੇ ਲਾਗੂ ਸੀ, ਓਨਾ ਚਿਰ ਸਭ ਸਹੀ ਸੀ, ਲਿਟਰੇਸੀ ਰੇਟ ਵੀ ਚੰਗਾ ਸੀ, ਲੋਕ ਮਾਦਰੀ ਜ਼ਬਾਨ 'ਚ ਸਾਇੰਸ, ਟੈਕਨੋਲੋਜੀ ਜੋ ਮਰਜ਼ੀ ਸਿੱਖਣ ਕਰਨ।
ਜੀ। ਬਿਲਕੁਲ।
ਅੱਜ ਵੀ ਉਹਦੀ ਲੋੜ ਹੈ।
ਅੱਜ ਵੀ ਉਹਦੀ ਲੋੜ ਹੈ, ਕਿਉਂਕਿ ਜਿਹੜੀ ਉਹ ਅਸਲ ਮਾਦਰੀ ਜ਼ਬਾਨ ਹੈ ਨਾ, ਜਿਹੜਾ ਬੱਚਾ ਆਪਣੀ ਮਾਦਰੀ ਜ਼ਬਾਨ ਪਹਿਲਾਂ ਸਿੱਖ ਲਿਆਂਦਾ ਜੀ ਨਾ, ਉਸ ਤੋਂ ਬਾਅਦ ਜਿਤਨੀਆਂ ਵੀ ਉਹ ਜ਼ਬਾਨਾਂ ਸਿੱਖੇ, ਉਹਦਾ ਜ਼ਿਹਨ ਕੁਸ਼ਾਦਾ ਹੁੰਦਾ ਹੈ, ਉਹ ਉਹਦੀ ਜ਼ਿਹਨੀ ਸਲਾਹੀਅਤ ਵੱਧ ਜਾਂਦੀ ਹੈ। ਜਿਹਨੇ ਆਪਣੀ ਵਸੇਬ ਦੀ ਜ਼ੁਬਾਨ ਤੋਂ ਕਿਨਾਰਾ ਕੀਤਾ ਹੈ ਤੇ ਓਬੜ ਬੋਲੀਆਂ ਨੂੰ ਪਹਿਲਾਂ ਅਪਣਾਇਆ, ਯਕੀਨਨ ਉਹਦਾ ਉਹਦਾ ਜ਼ਿਹਨ ਉਸ ਬੱਚੇ ਦਾ ਵੀ ਘੱਟ ਹੁੰਦਾ ਜੀ। ਤੇ ਜੇਕਰ ਦੇਸ਼ ਦੀ ਜ਼ੁਬਾਨ ਵਿੱਚ, ਮਾਦਰੀ ਬੋਲੀ ਵਿੱਚ ਸਾਇੰਸ ਤੇ ਟੈਕਨਾਲੋਜੀ ਨੂੰ ਉਸ ਦੀ ਤਾਲੀਮ ਦਿੱਤੀ ਜਾਵੇ ਤੇ ਯਕੀਨਨ ਮੁਸਬਤ ਅਸਰਾਤ ਜਿਹੜੇ ਨੇ
ਹਾਂ ਜੀ, ਅਸੀਂ ਹੁਣ ਇਹੀ ਨਾ ਪਰਦੇਸਾਂ ਦੇ ਵਿੱਚ ਸਾਡੇ ਲਾਲ ਰੁਲਣ ਡਏ ਨੇ ਰੋਜ਼ੀ ਰੋਟੀ ਵਾਸਤੇ, ਠੀਕ ਏ, ਉੱਥੇ ਖੱਜਲ ਹੋਣ ਡਏ ਨੇ। ਜੇ ਸਾਡੇ ਨਿਜ਼ਾਮ ਤਾਲੀਮ ਚੰਗਾ ਹੋਵੇ, ਸਾਡੇ ਇੱਥੇ ਇਕੋਨਮੀ ਵਾਸਤੇ ਬਿਹਤਰੀ ਕਰਨ, ਤੇ ਸਾਡੇ ਨੌਜਵਾਨਾਂ ਨੂੰ ਬਾਹਰ ਉਹਨਾਂ ਦੇ ਜਾ ਕੇ ਕੰਮ ਕਰਨ ਦੀ ਲੋੜ ਕਿਹੜੀ ਏ? ਇੱਥੇ ਆਪਣੇ ਮੁਲਕ 'ਚ ਕੰਮ ਕਰਨ।
ਚੀਮਾ ਸਾਹਿਬ, ਪੰਜਾਬ ਦੀ ਧਰਤੀ ਜਿਹੜੀ ਏ, ਅੰਗਰੇਜ਼ ਦੌਰ ਤੋਂ ਪਹਿਲਾਂ ਪਹਿਲਾਂ ਪਛੋਕੜ ਜੇਕਰ ਵੇਖੀਏ, ਪੰਜਾਬ ਦੀ ਧਰਤੀ ਵਿੱਚ ਯਕੀਨ ਜਾਣੋ ਜੇਹੜੀ ਪੰਜਾਬ ਦੀ ਫੌਜ ਸੀ, ਉਹਦੇ ਵਿੱਚ ਕਈ ਕਮਾਂਡਰ ਯੂਰਪ ਦੇ ਸਨ, ਜਿਹੜੇ ਆਪਣੀ ਯਾਨੀ ਕਿ ਖਿਦਮਾਤ ਅੰਜਾਮ ਦੇਣ ਵਾਸਤੇ ਪੰਜਾਬ ਦਾ ਰੁਖ ਕਰਦੇ ਸਨ। ਅੱਜ ਉਹ ਵਕਤ ਹੈ ਕਿ ਸਾਨੂੰ ਪੰਜਾਬ ਛੱਡ ਕੇ, ਪਾਕਿਸਤਾਨ ਛੱਡ ਕੇ ਬਾਹਰ ਜਾਣਾ ਪੈਂਦਾ ਹੈ।
ਜੀ।
ਹਾਂ ਜੀ, ਸਿਰਫ ਆਪਣੀ ਮਾਦਰੀ ਜ਼ਬਾਨ ਤੋਂ ਹਟੇ ਆਂ ਤੇ ਇਹ ਅੰਜਾਮ ਵੇਖਣਾ ਪੈਂਦਾ ਹੈ।
ਬਿਲਕੁਲ ਜੀ, ਬਿਲਕੁਲ ਜੀ, ਇਹੀ ਸਾਡਾ ਰੋਣਾ ਹੈ ਜਿਹੜਾ ਅਸੀਂ ਬਾਰ-ਬਾਰ ਰਿਆਸਤ ਅੱਗੇ ਤੇ ਆਪਣੇ ਲੋਕਾਂ ਅੱਗੇ ਰੋਂਦੇ ਰਵਾਂਗੇ, ਕਹਿੰਦੇ ਰਵਾਂਗੇ ਕਿ ਪੰਜਾਬੀ ਨਾਲ, ਮਾਂ ਬੋਲੀ ਨਾਲ ਜੁੜੋ ਤੇ ਤਰੱਕੀਆਂ ਕਰੋ।
ਇਨਸ਼ਾਅੱਲਾ।
Punjabi Vichar ਨਾਲ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ। ਰੱਬ।